ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਚ ਆਖੋ ਜੀ ਧੰਨ ਬਾਬਾ ਜੀਤ ਸਿੰਘ ਜੀ ਫੇਰ ਆਖੋ ਜੀ ਧੰਨ ਬਾਬਾ ਜੀਤ ਸਿੰਘ ਜੀ ਧੰਨ ਗੁਰੂ ਰਾਮਦਾਸ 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 ਜੀ ਪ੍ਰੇਮ ਚ ਭਿੱਜ ਕੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਮੇਰਾ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨ ਜੋਗ ਸਤ ਸੰਗਿਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਪਵਿੱਤਰ ਗੋਦ ਵਿੱਚ ਗੁਰਦੁਆਰਾ ਬੀਬੀ ਕੌਲਾ ਜੀ ਕੌਲ ਸਰਸਾ ਵਿਖੇ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਦੇ ਵਿੱਚ ਪਹੁੰਚੇ ਹੋ 10 ਤੋਂ ਪਹਿਲਾਂ ਦੋ ਇੱਥੋਂ ਦਾ ਅਜੂਰੀ ਜਥਾ ਹੈ ਕੀਰਤਨ ਦੁਆਰਾ ਗੁਰਮਖਾਂ ਨੇ ਤੁਹਾਡੇ ਦਰਸ਼ਨ ਕੀਤੇ ਆਓ ਜਿਨੇ ਇੱਥੇ ਬੈਠੇ ਹੋ ਜਿਨੇ ਘਰਾਂ ਜਿ ਬੈਠ ਕੇ ਵੇਖ ਰਹੇ ਹੋ ਸਤਿਗੁਰੂ ਜੀ ਦੇ ਅਦਬ ਸਤਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ ਪਿਆਰ ਚੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਸਤਿਗੁਰ ਦੀ ਗੋਚ ਵਿੱਚ ਬੈਠੇ ਹੋ ਨਾ ਸਤ ਗੁਰੂ ਜੀ ਬਹੁਤ ਹੀ ਦਿਆਲੂ ਨੇ ਉਹ ਦਾਤੇ ਵੀ ਨੇ ਉਹ ਝੋਲੀਆਂ ਵੀ ਭਰਦੇ ਨੇ ਮੈਂ ਅਕਸਰ ਨਿਮਰਤਾ ਸਹਿਤ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਕਿਸੇ ਦੇ ਘਰ ਬਹੁਤ ਕੁਝ ਹੋ ਸਕਦਾ ਹੈ ਪਰ ਸਭ ਕੁਝ ਨਹੀਂ ਜੇ ਸਭ ਕੁਝ ਹੈ ਉਹ ਹੈ ਗੁਰੂ ਰਾਮਦਾਸ ਪਿਤਾ ਦੇ ਘਰ ਪਰ ਦੇ ਨਾ ਘਰ ਤਾਂ ਤੇਰੇ ਸਭ ਕੀਸ਼ ਹੈ ਜਿਸ ਦੇ ਸੁਫਾ ਹੈ ਕੋਈ ਸ਼ਰਧਾ ਭਾਵਨਾ ਦੇ ਨਾਲ ਗੁਰੂ ਅੱਗੇ ਬੇਨਤੀ ਕਰੇ ਜੋਦਰੀ ਕਰੇ ਤਰਲਾ ਪਾਵੇ ਸਤਿਗੁਰੂ ਮੈਨੂੰ ਇਹ ਦਾਤ ਚਾਹੀਦੀ ਹੈ ਮੰਗ ਜੈ ਜ ਹੋਵੇ ਗੁਰਮਖੋ ਸਤਿਗੁਰੂ ਝੋਲੀਆਂ ਵੜਦੇ ਨੇ ਕਿਉਂ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਤੇਰੇ ਸਭ ਕਿਸ ਹੈ ਮਾਲਕ ਜੀ ਦੇ ਘਰ ਪਰਸੋਂ ਨੂੰ ਮੀਰੀ ਪੀਰੀ ਵਾਲੇ ਪਿਤਾ ਬੰਦੀ ਸ਼ੌਰ ਪਿਤਾ ਧੰਨ ਗੁਰੂ ਹਰਗੋਬਿੰਦ ਸਹਿਬ ਮਹਾਰਾਜ ਜੀ ਉਹਨਾਂ ਦਾ ਪ੍ਰਕਾਸ਼ ਦਿਹਾਰਾ ਹੈ ਜਿਸ ਦਾਤੇ ਦਾ ਪ੍ਰਕਾਸ਼ ਦਿਹਾਰਾ ਹੈ ਨਾ ਉਹ ਦਤ ਬਹੁਤ ਹੀ ਦਿਆਲੂ ਹੈ ਬਹੁਤ ਦਿਆਲੂ ਬੰਦੀ ਛੋੜ ਹੈ ਬੰਦੀ ਛੋੜ ਸਤਗੁਰੂ ਸਿੱਖ ਕੇ ਬੰਦਨ ਕਾਟੇ ਗੁਰ ਕਾ ਸਿੱਖ ਈਕਾਰ ਤੇ ਹਾਟੇ ਕਿਤੇ ਤਾਂ ਚੱਬੇ ਦੀ ਰਹਿਣ ਵਾਲੀ ਮਾਈ ਆਉਂਦੀ ਹੈ ਮਾਈ ਜਿਸਾਂ ਜਿੰਨੋ ਸੇ ਬੀਬੀ ਸੁਲਖਣੀ ਆਖਦੇ ਆ ਆ ਕੇ ਬੇਨਤੀ ਕਰਦੀ ਹੈ ਏ ਗਰੀਬ ਨਵਾਜ਼ੀ ਕਿਰਪਾ ਕਰੋ ਘਰ ਵਿੱਚ ਬੂਟਾ ਲੱਗ ਜਾਵੇ ਬਖਸ਼ਿਸ਼ ਕਰੋ ਸਤਗੁਰੂ ਦੀ ਸਹਿ ਸੁਭਾਈ ਆਖਦੇ ਨੇ ਬੀਬਾ ਤੇਰੇ ਕਰਮਾਂ ਚ ਉੱਤਰ ਹੈ ਹੀ ਨਹੀਂ ਜਦੋਂ ਉਦਾਸ ਹੋ ਕੇ ਵਾਪਸ ਜਾਂਦੀ ਹੈ ਗੁਰਸਿੱਖ ਦੇ ਨਾਲ ਮਲਾਪ ਹੁੰਦਾ ਹੈ ਉਹ ਗੁਰਸਿੱਖ ਅੱਖ ਲੱਗਾ ਬੀਬਾ ਕੀ ਗੱਲ ਇਹ ਤਾਂ ਗੁਰੂ ਨਾਨਕ ਜੀ ਦਾ ਘਰ ਹੈ ਜਿਹੋ ਜੀ ਸ਼ਰਧਾ ਦੇ ਨਾਲ ਕੋਈ ਇੱਥੇ ਆਵੇ ਸਤਿਗੁਰੂ ਉਹਨੂੰ ਦਾਤਾਂ ਦੇ ਨਾਲ ਨਿਵਾਜਦੇ ਨੇ ਉਹਦੀਆਂ ਝੋਲੀਆਂ ਭਰਦੇ ਨੇ ਅੱਖ ਲਗੀ ਬੜਿਆਂ ਦਿਲਾਸਾ ਦਿੱਤਾ ਸੀ ਪੁੱਤਰ ਹੋ ਜਾਵੇਗਾ ਪਰ ਤੇਰੇ ਗੁਰੂ ਨੇ ਕੋਈ ਨਾ ਕਰ ਦਿੱਤੀ ਕਿ ਤੇਰੇ ਕਰਮਾਂ ਚ ਪੁੱਤਰ ਹੈ ਹੀ ਨਹੀਂ। ਤੋ ਉਹ ਗੁਰ ਸਿੱਖ ਆਖਣ ਲੱਗਾ ਵੀਬਾ ਇਹ ਬੜਾ ਵੱਡਾ ਘਰ ਹੈ। ਨਿਮਰਤਾ ਸਹਿਤ ਜਾ ਹਿਰਦੇ ਦੀ ਝੋਲੀ ਅੱਡ ਕੇ ਬੇਨਤੀ ਕਰ ਏ ਗੁਰੂ ਹਰਗੋਬਿੰਦ ਸਾਹਿਬ ਜੀ। ਏ ਬੰਦੀ ਸ਼ੋਰ ਪਿਤਾ ਜੀ हे دین ਦੇ ਆਲੂ ਪਿਤਾ ਜੀ ਜੇ ਮੇਰੀ ਅਪਾਗਨ ਦੇ ਕਰਮਾਂ ਦੇ ਵਿੱਚ ਮੇਰੇ ਕਰਮਾਂ ਕਰਕੇ ਉੱਥੇ ਨੇ ਲਿਖਿਆ ਤਾਂ ਹੁਣ ਲਿਖ ਦਿਓ ਉੱਥੇ ਵੀ ਲਿਖਣ ਵਾਲੇ ਤੁਸੀਂ ਤੇ ਇੱਥੇ ਵੀ ਲਿਖਣ ਵਾਲੇ ਤੁਸੀਂ ਸਤ ਸੰਗਿਓ ਇਤਿਹਾਸ ਗਵਾਹ ਹੈ ਜਦੋਂ ਗੁਰਸਿੱਖ ਨੇ ਸ਼ਰਧਾ ਪੜ੍ਹ ਦਿੱਤੀ ਨਾ ਓਹੋ ਬੀਬੀ ਸੁਲੱਖਣੀ ਸ਼ਰਦਾ ਦੇ ਨਾਲ ਜਾ ਕੇ ਫਰਿਆਦ ਕਰਦੀ ਹੈ ਬੇਨਤੀ ਕਰਦੀ ਹੈ ਜੋਦਰੀ ਕਰਦੀ ਹੈ ਫਿਰ ਸਤਗੁਰ ਨੇ ਐਸੀ ਕਿਰਪਾ ਕੀਤੀ ਐਸੀ ਕਿਰਪਾ ਕੀਤੀ ਜਿਸ ਬੀਬੀ ਦੇ ਕਰਮਾਂ ਦੇ ਵਿੱਚ ਕੋਈ ਪੁੱਤਰ ਨਹੀਂ ਨਾ ਸੀ ਜਿਸ ਬੀਬੀ ਦੇ ਕਰਮਾਂ ਦੇ ਵਿੱਚ ਪੁੱਤਰ ਲਿਖਿਆ ਹੀ ਨਹੀਂ ਸੀ ਸਤਸੰਗਿਓ ਇਤਿਹਾਸ ਗਵਾਹ ਹੈ ਉਸ ਬੀਬੀ ਨੇ ਸਤ ਸਤ ਪੁੱਤਰਾਂ ਨੂੰ ਗੋਦੀ ਖਡਾਇਆ ਬੋਲੇ ਸੋਨਹਾਲ ਸਤ ਸ੍ਰੀ ਅਕਾਲ ਸਤ ਸਤ ਪੁੱਤਰਾਂ ਨੂੰ ਗੋਦੀ ਖਡਾਇਆ ਭਾਵ ਸਤ ਪੁੱਤਰਾਂ ਦੀ ਮਾਂ ਬਣੀ ਬੀਬੀ ਸੁਲੱਖਣੀ ਕਿਰਪਾ ਕੀਤੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੇ ਕਸ਼ਮੀਰ ਦੇ ਰਹਿਣ ਵਾਲੀ ਮਾਤਾ ਮਾਤਾ ਭਾਗ ਭਰੀ ਆਪਣੇ ਪੁੱਤਰ ਦੇ ਕੋਲੋਂ ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਦੀ ਹੈ ਗੁਰੂ ਘਰ ਦੀਆਂ ਸਿਫਤਾਂ ਸੁਣਦੀ ਹੈ ਜਿਉਂ-ਜਿਉਂ ਸਿਫਤਾਂ ਸੁਣਦੀ ਹੈ ਨਾ ਗੁਰੂ ਘਰ ਦੀਆਂ ਵਡਿਆਈਆਂ ਸੁਣਦੀ ਹੈ ਇਹ ਅਵਸਥਾ ਬਣਦੀ ਜਾ ਰਹੀ ਹੈ ਰੰਗ ਲਗਤ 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 ਹੈ ਪਵ ਅੰਦਰ ਪ੍ਰੇਮ ਪ੍ਰਗਟ ਹੋ ਰਿਹਾ ਹੈ ਅੰਦਰ ਪ੍ਰੇਮ ਪੈਦਾ ਹੋ ਰਿਹਾ ਹੈ ਹੁਣ ਅੰਦਰ ਦਰਸ਼ਨਾਂ ਦੀ ਖਿੱਚ ਪੈਣੇ ਸ਼ੁਰੂ ਹੋ ਗਈ ਇੱਕ ਦਿਨ ਆਪਣੇ ਪੁੱਤਰ ਨੂੰ ਆਖਦੀਏ ਪੁੱਤਰ ਜਿਸ ਗੁਰੂ ਦੀਆਂ ਰੋਜ਼ਾਨਾ ਤੂੰ ਮੈਨੂੰ ਕਥਾ ਕਹਾਣੀਆਂ ਸੁਣਾਉਂਨਾ ਵਾ ਜਿਸ ਗੁਰੂ ਦੀਆਂ ਰੋਜ਼ਾਨਾ ਤੂੰ ਮੈਨੂੰ ਵਡਿਆਈਆਂ ਸੁਣਾਉਂਨਾ ਵਾ ਉਹ ਗੁਰੂ ਦੇ ਦਰਸ਼ਨ ਕਿਵੇਂ ਹੋਣਗੇ ਮੇਰਾ ਸਰੀਰ ਵੀ ਬਿਰਧ ਹੈ ਉਮੜ ਵੀ ਤੇ ਢੇਰੀ ਹੋ ਚੁੱਕੀ ਹੈ ਅਗੋਂ ਪੁੱਤਰ ਵੀ ਸ਼ਰਦਾ ਵਾਲਾ ਸੀ ਅੱਖ ਲਗਾ ਮਾਂ ਜਿਸ ਨੂੰ ਘੜਦਿਆਂ ਤੁਜਾਨਾ ਵਡਿਆਈਆਂ ਸੁਣਦੀਆਂ ਨਾ ਅਸੀਂ ਬੈਠ ਕੇ ਜਿਸ ਗੁਰੂ ਦੀ ਸਿਫਤ ਕਰਦੇ ਆ ਉਹ ਗੁਰੂ ਬੜਾ ਦਿਆਲੂ ਹੈ ਉਹ ਗੁਰੂ ਅੰਤਰਜਾਮੀ ਹੈ ਜਿੱਥੇ ਉਹਨੂੰ ਕੋਈ ਸ਼ਰਦਾ ਨਾਲ ਯਾਦ ਕਰੇ ਨਾ ਉਹ ਗੁਰੂ ਜਾ ਕੇ ਦਰਸ਼ਨ ਦਿੰਦਾ ਹੈ ਬਸ ਗੁਰੂ ਨੂੰ ਯਾਦ ਕਰ ਪ੍ਰੇਮ ਦੇ ਨਾਲ ਹੋਰ ਪ੍ਰੇਮ ਦਾ ਕਿਨਕਾ ਪੁੱਤਰ ਨੇ ਆਪਣੀ ਮਾਂ ਨੂੰ ਲਾ ਦਿੱਤਾ ਹੁਣ ਮਾਤਾ ਭਾਗ ਬੜੀ ਰੋਜ਼ਾਨਾ ਸਵੇਰੇ ਸ਼ਾਮ ਗੁਰੂ ਗੁਰੂ ਕਰਦੀ ਹੈ ਪਿਆਰ ਦੇ ਵਿੱਚ ਸਤਿਗੁਰੂ ਵਾਸਤੇ ਚੋਲਾ ਬੁਣਾਉਣਾ ਸ਼ੁਰੂ ਕੀਤਾ ਮਨ ਚ ਸੋਚਦੀ ਹੈ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਉਣਗੇ ਮੈਂ ਉਹਨਾਂ ਦੇ ਦਰਸ਼ਨ ਕਰਾਂਗੀ ਤੇ ਮੈਂ ਕੀ ਬੇਟਾ ਕਰਾਂਗੀ ਉਸ ਮਾਈ ਨੇ ਫਿਰ ਸ਼ਰਦਾ ਦੇ ਨਾਲ ਚੋਲਾ ਬਣਾਉਣਾ ਸ਼ੁਰੂ ਕੀਤਾ ਜੀ ਚੋਲਾ ਬਣ ਕੇ ਤਿਆਰ ਹੋ ਗਿਆ ਕਮਰੇ ਦੇ ਅੰਦਰ ਆਸਣ ਲਾਇਆ ਸੁੱਚੀ ਚਾਦਰ ਵਿਛਾਈ ਤੇ ਉੱਤੇ ਸਤਿਗੁਰ ਦਾ ਚੋਲਾ ਰੱਖਿਆ ਪ੍ਰੇਮ ਦੇ ਨਾਲ ਗੁਰੂ ਗੁਰੂ ਜਪਦੀ ਹੈ ਸ਼ਾਮ ਨੂੰ ਜਦੋਂ ਇਹਦਾ ਪੁੱਤਰ ਆਉਂਦਾ ਹੈ ਫੇ ਗੁਰੂ ਦੀਆਂ ਸਿਫਤਾਂ ਕਰਦੇ ਨੇ ਤੇ ਪਿਆਰ ਦੇ ਨਾਲ ਗੁਰੂ ਨੂੰ ਯਾਦ ਕਰਦੇ ਨੇ ਕਿਵੇਂ ਯਾਦ ਕਰਦੇ ਨੇ ਜਿਹਨੇ ਇੱਥੇ ਬੈਠੇ ਹੋ ਘਰਾਂ ਚ ਬੈਠ ਕੇ ਵੇਖ ਰਹੇ ਹੋ ਚੌਂਕੜੇ ਮਾਰ ਲਓ ਜੀ ਆਓ 2 ਮਿੰਟ ਅਸੀਂ ਵੀ ਹਾਜ਼ਰੀ ਲਾਈਏ ਸਤਗੁਰ ਦੇ ਪਿਆਰ ਦੇ ਵਿੱਚ ਅੰਦਰੋਂ ਪ੍ਰੇਮ ਦੇ ਨਾਲ ਅੱਜ ਬੰਦੀ ਸ਼ੋਰ ਪਿੱਤਾ ਦੇ ਪਿਆਰ ਤੇ ਜੱਪਿਓ ਸਤ സമ വായ ഗുരു സതേ ഗുരു സത്ത വായ ഗുരു സത്തേ ഗുരു സത ਬੰਦੀ ਛੋੜ ਤਾਜੀ ਸਾਰੀ ਸੰਗਤ ਦੇ ਕਿਰਪਾ ਕਰੋ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤ ਪ੍ਰੇਮ ਦੇ ਨਾਲ ਗੁਰੂ ਗੁਰੂ ਜਪਦੀ ਹੈ ਯਾਦ ਕਰਦੀ ਹੈ ਇਧਰੋਂ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਦੀ ਧਰਤੀ ਤੇ ਸ੍ਰੀ ਅਕਾਲ ਤਖਤ ਸਾਹਿਬ ਬੈਠੇ ਨੇ ਤੇ ਬਾਬਾ ਬੁੱਢਾ ਸੈਗਨਪੂਲ ਬੁਲਾਇਆ ਆਖਿਆ ਬਾਬਾ ਬੁੱਢਾ ਸਾਹਿਬ ਜੀ ਕਸ਼ਮੀਰ ਦੀ ਮਾਤਾ ਹੈ ਉਮਰ ਵਢੇੜੀ ਹੈ ਉਹਦੀ ਪਰ ਪ੍ਰੇਮ ਦੇ ਨਾਲ ਸਾਨੂੰ ਯਾਦ ਕਰਦੀ ਪਈ ਹੈ ਵਾਹਿਗੁਰੂ ਵਾਹਿਗੁਰੂ ਕਰਦੇ ਆ ਸਾਡੇ ਵਾਸਤੇ ਕੁੰਨੇ ਕੋ ਚੋਲਾ ਤਿਆਰ ਕੀਤਾ ਹੈ ਨਾਮ ਜਪਦੇ ਆ ਜਪਦੇ ਆ ਵਾਹਿਗੁਰੂ ਵਾਹਿਗੁਰੂ ਕਰਦੇ ਆ ਸਾਡੇ ਵਾਸਤੇ ਚੋਲਾ ਤਿਆਰ ਕੀਤਾ ਹੈ ਜਦੋਂ ਦਾ ਉਸਮਾਈ ਦਾ ਚੋਲਾ ਤਿਆਰ ਹੋ ਗਿਆ ਨਾ ਹੁਣ ਸਾਨੂੰ ਸਾਡੇ ਤਨ ਤੇ ਹੋ ਕੇ ਕਪੜਾ ਸੋਭਾ ਹੀ ਦੇ ਦਿੰਦਾ ਹੋਰ ਕਪੜਾ ਕੋਈ ਚੰਗਾ ਹੀ ਨਹੀਂ ਲੱਗਦਾ ਭਾਗਾਂ ਵਾਲਿਓ ਸਤਿਗੁਰੂ ਵੇ ਅੰਮ੍ਰਿਤਸਰ ਦੀ ਧਰਤੀ ਤੋਂ ਦੁਰਦੇ ਦੇ ਕੁਝ ਸਿੱਖ ਨਾਲ ਨੇ ਰਸਤੇ 'ਚ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਅੱਜ ਕਸ਼ਮੀਰ ਦੀ ਧਰਤੀ ਤੇ ਛੇਵੇਂ ਪਾਤਸ਼ਾਹ ਜੀ ਪਹੁੰਚੇ ਜਾ ਕੇ ਦਰਵਾਜ਼ਾ ਖੜਕਾਇਆ ਜੋ ਦਰਵਾਜ਼ਾ ਖੜਕਾਇਆ ਅੰਦਰੋਂ ਆਵਾਜ਼ ਆਈ ਮਾਈ ਦੀ ਮਾਤਾ ਭਾਗੜੀ ਅੰਦਰੋਂ ਆਵਾਜ਼ ਆ ਜਾਂਦੀ ਹੈ ਵੀ ਕੌਣ ਹੈ ਤੋ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਵੀ ਆਖਣ ਲਗੇ ਉਹ ਮਾਤਾ ਜੀ ਨਾਲੇ ਯਾਦ ਕਰਦੇ ਹੋ ਨਾਲੇ ਪੁੱਛਦੇ ਹੋ ਕੌਣ ਹੈ ਇਤਿਹਾਸ ਕਹਿੰਦਾ ਮਾਤਾ ਦੀ ਲਿਗਾ ਵੀ ਬਹੁਤ ਘਟ ਚੁੱਕੀ ਸੀ ਬਜ਼ੁਰਗ ਸੀ ਹੁਣ ਮਾਤਾ ਜਦੋਂ ਆ ਕੇ ਦਰਵਾਜ਼ਾ ਖੋਲਿਆ ਸਾਹਮਣੇ ਜਦੋਂ ਸਤਗੁਰ ਦੀ ਦਿਦਾਰੇ ਕੀਤੇ ਅੰਦਰ ਸੱਚਾ ਨੇਹੋ ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ ਜਾਂ ਗੁਰਦੇਖਾਂ ਸਾਹਮਣੇ ਪਿਆਰ ਦੇ ਨਾਲ ਉਸੇ ਗਮੜੇ ਦੇ ਅੰਦਰ ਲੈ ਗਈ ਛੇਵੇਂ ਪਾਤਸ਼ਾਹ ਜੁੱਤੇ ਸਤਗੁਰ ਦਾ ਆਸਣ ਲਾਇਆ ਸੀ ਉਸ ਪਲੰਗ ਤੇ ਸਤਗੁਰ ਨੂੰ ਬਿਠਾਇਆ ਤੇ ਸਤਗੁਰ ਦੇ ਚਰਨ ਪੜਸਣੇ ਸ਼ੁਰੂ ਕਰ ਦਿੱਤੇ ਪ੍ਰਮਖਨ ਲੱਖ ਲਗੀ ਗਰੀਬ ਨਵਾਜ਼ ਜੀ ਤੁਸੀਂ ਤਾਂ ਗਰੀਬਾਂ ਨੂੰ ਨਵਾਜਣ ਵਾਲੇ ਹੋ ਮੈਨੂੰ ਇੱਥੇ ਗਰੀਬਾਂ ਨੂੰ ਆ ਕੇ ਦਰਸ਼ਨ ਦਿਖਾਰੇ ਦੇ ਉੱਤੇ ਸਤਿਗੁਰੂ ਜੀ ਕਹਿੰਦੇ ਮਾਈ ਸਾਡੀ ਭੇਟਾ ਤੇ ਦੇ ਸਾਨੂੰ ਸਤਿਗੁਰੂ ਮੈਨੂੰ ਮਾਫ਼ ਕਰੇ ਮੈਂ ਭੁੱਲ ਗਈ ਸਤਿਗੁਰੂ ਨੇ ਚੋਲਾ ਭੇਟਾ ਕੀਤਾ ਤੇ ਸਤਿਗੁਰੂ ਨੇ ਉਸੇ ਚੋਲੇ ਦੇ ਉੱਪਰੋਂ ਦੀ ਹੋ ਚੋਲਾ ਪਾ ਲਿਆ ਜੀ ਮਾਈ ਬੜੀ ਖੁਸ਼ ਹੋਈ ਦੋਕ ਦਿਨ ਉਸ ਨਗਰ ਤੇ ਸਤ ਸੰਗ ਹੋਇਆ ਜੀ ਤੀਸਰੇ ਦਿਨ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਅਗਾ ਚੱਲੇ ਨਾ ਉਹ ਮਾਈ ਨੇ ਦੋਵੇਂ ਹੱਥ ਜੋੜ ਲਏ ਜੀ ਦੋਵੇਂ ਹੱਥ ਜੋੜ ਕੇ ਮਾਈ ਖਲੋਗੀ ਅਗਲਵੰਦੀਏ हे ਗੁਰੂ ਹਰਗੋਬਿੰਦ ਸਾਹਿਬ ਜੀ ਆਪ ਜੀ ਦੇ ਲੱਖਾਂ ਸ਼ੁਕਰਾਨੇ ਜੋ ਆਪ ਜੀ ਨੇ ਆ ਕੇ ਇੱਥੇ ਗਰੀਬੀ ਨੂੰ ਦਰਸ਼ਨ ਦਰਾਰੇ ਦਿੱਤੇ हे ਗਰੀਬ ਨਵਾਜ਼ ਜੀ ਤੁਹਾਡੇ ਬਹੁਤ ਬਹੁਤ ਸ਼ੁਕਰਾਨੇ हे ਗਰੀਬ ਨਵਾਜ਼ ਜੀ ਗਰੀਬਣੀ ਦੀ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਮਾ ਦੱਸ ਕੀ ਕਹਿਣਾ ਚਾਹੁੰਨੀ ਆ ਖੁੱਲ ਕੇ ਆਖ ਸਤਿਗੁਰੂ ਉਮਰ ਵਢੇਰੀ ਹੋ ਚੁੱਕੀ ਹੈ ਇੱਕ ਅੰਦਰ ਪਿਆਰ ਜਾਗਿਆ ਹੈ ਤੁਹਾਡੇ ਦਰਸ਼ਨ ਕਰਕੇ ਕਿੰਨਾ ਚੰਗਾ ਹੋਵੇ ਜਦੋਂ ਅਖੀਲਾ ਸਵਾਸ ਨਿਕਲੇ ਤੇ ਗੋਦ ਛਵੇਂ ਪਾਤਸ਼ਾਹ ਜੀ ਦੀ ਹੋਵੇ ਬੋਲੇ ਸਤ ਸ੍ਰੀ ਅਕਾਲ ਪਿਤਾ ਜੀ ਕਿਰਪਾ ਕਰੋ ਮੇਰੀ ਗਰੀਬੀ ਦਾ ਅਖੀਲਾ ਸਮਾ ਸਮਾ ਲਓ ਕੁਝ ਦਿਨ ਹੋਰ ਸਤ ਸੰਗ ਹੋਇਆ ਜੀ ਸਤ ਸੰਗ ਹੁੰਦਾ ਹੈ ਸੰਗਤਾਂ ਬੇੰਤ ਸੰਗਤਾਂ ਆਉਂਦੀਆਂ ਨੇ ਬਹੁਤ ਸੰਗਤਾਂ ਦਾ ਇਕੱਠ ਹੋ ਗਿਆ ਇਧਰੋਂ ਮਾਤਾ ਭਾਗ ਭਰੀ ਜੀ ਚੌਂਕੜਾ ਮਾਰ ਕੇ ਬੈਠੀ ਹੈ ਸੰਗਤਾਂ ਜਪਦੀਆਂ ਨੇ ਨਾਮ ਉਸ ਪਰਮੇਸ਼ਰ ਦੀਆਂ ਵਡਿਆਈਆਂ ਕਰਦੀਆਂ ਨੇ ਮਾਤਾ ਨੇ ਇੱਕਦਮ ਆਪਣਾ ਸੀਸ ਸਤਿਗੁਰੂ ਦੀ ਗੋਜ ਚ ਰੱਖ ਦਿੱਤਾ ਤੇ ਸਾਰੀਆਂ ਸੰਗਤਾਂ ਜਪਦੀਆਂ ਪਈਆਂ ਗੁਰੂ ਹਰਿਗੋਬਿੰਦ ਸਾਹਿਬ ਦੇ ਪਿਆਰ ਦੇ ਵਿੱਚ ਆਓ ਇੱਕ ਦੋ ਮਿੰਟ ਹਾਜ਼ਰੀ ਲਾਈਏ ਫਿਰ ਨਾਲ ਹੀ ਦਾਸ ਵਾਲਾ ਸਮਾਪਤੀ ਹੈ ਜੀ ਸੰਗਤਾਂ ਕੀ ਜਪਦੀਆਂ ਨੇ ਤੁਸੀਂ ਵੀ ਜਪੋ ਪਰਿਵਾਰ ਦੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਲੱਖ ਲੋਕ ਸਿੱਧੇ ਕਰ ਲੋ ਜੀ ਜਿਹਨੇ ਇੱਥੇ ਬੈਠੇ ਹੋ ਜਿਹਨੇ ਘਰਾਂ ਚ ਬੈਠ ਕੇ ਵੇਖ ਰਹੇ ਹੋ ਸਤਿਨਾਮ ਵਾਹਿਗੁਰੂ ਸਤਿ Uh uh mama. ਵੀ ਨਾਮ ਜਪਦਿਆਂ ਨੇ ਮਾਤਾ ਵੀ ਨਾਮ ਜਪਦੀ ਪਈ ਹੈ ਮਾਤਾ ਨਾਮ ਜਪਦਿਆਂ ਜਪਦਿਆਂ ਵਾਹਿਗੁਰੂ ਕਰਦਿਆਂ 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 ਅੱਜ ਮਾਤਾ ਭਾਗ ਬੜੀ ਵਾਹਿਗੁਰੂ ਵਿੱਚ ਅਪੇਦ ਹੋ ਗਈ ਅਖੀ ਸਤਿ ਸ੍ਰੀ ਅਕਾਲ ਮਾਤਾ ਦਾ ਅਖੀਲਾ ਸਵਾਸ ਜੋ ਮਾਤਾ ਦੀ ਭਾਵਨਾ ਸੀ ਛੇਵੇਂ ਪਾਤਸ਼ਾਹ ਦੀ ਗੋਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਪਿੱਤਾ ਜੀ ਦੀ ਗੋਦ ਚ ਨਿਕਲਿਆ ਤੇ ਸਤਿਗੁਰੂ ਜੀ ਦੇ ਫਿਰ ਅਖੀਲਾ ਸਮਾਂ ਮਾਤਾ ਭਾਗ ਭੜੀ ਦਾ ਆਪ ਸੰਭਾਲਿਆ ਹੱਥੀ ਸੰਸਕਾਰ ਕੀਤਾ ਵੇਖੋ ਮਾਤਾ ਕਿੰਨੇ ਭਾਗਾ ਵਾਲੀ ਕਿਉਂ ਅੰਦਰੋਂ પ્રેમ ਕੀਤਾ ਢਾਈ ਅੱਖ ਪ੍ਰੇਮਾ ਭਗਤੀ ਦੇ ਮਿਲ ਗਏ ਜਿਨੋ ਢਾਈ ਇੱਕ ਪ੍ਰੇਮਾ ਭਗਤੀ ਦੇ ਮਿਲ ਜਾਣਾ ਸਤਿਗੁਰੂ ਜੀ ਕਹਿੰਦੇ ਸਾਚ ਕਹੋ ਸੁਣ ਲਿਓ ਸਵੇ ਜਿਨੇ ਪ੍ਰੇਮ ਕੀਓ ਤਿਨਹੀ ਪ੍ਰਭ ਆਇਓ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਆਇਓ ਆਓ ਵਿਚਾਰ ਕਰਦੇ ਆਂ ਬਿਕਨੀ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਿਗੁਰੂ ਜੀ ਬਖਸ਼ਣ ਜੋਗ ਨੇ ਸਤਿਗੁਰ ਦੀ ਸਾਧ ਸੰਗਤ ਬਖਸ਼ਣ ਜੋਗ ਹੈ વિશેષ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਨੇ ਆਪਣੀ ਗੋਚ ਵਿੱਚ ਆ ਕੇ ਤੁਹਾਡੇ ਦਰਸ਼ਨ ਕਰਾਏ ਦੱਸ ਦਿਆ ਬੁੱਲਾ ਬਖਸ਼ੋ ਜੀ ਬਖਸ਼ਦੇ ਹੋ ਦਿਓ ਅਸੀਸ ਪਰਵਾਨੋ ਫਤਿਹ ਪਿਆਰ ਦੇ ਚਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ